ਅੱਜ ਕੱਲ੍ਹ ਦੇ ਪਿੱਦੂ ਪਿੱਦੂ ਜਵਾਕ ਬਹੁਤ ਹੀ ਜ਼ਿਆਦਾ ਤੇਜ਼ ਨੇ। ਸਾਡੇ ਵਾਰੀ ਤਾਂ ਜਵਾਕਾਂ ਨੂੰ ਪਤਾ ਹੀ ਕੁਝ ਨਹੀਂ ਸੀ ਹੁੰਦਾ, ਨਲੀਆਂ ਵਗਦੀਆਂ ਰਹਿੰਦੀਆਂ ਸੀ ਤਾਂ ਸਮਝ ਵੀ ਇੰਨੀ ਹੈ ਨਹੀਂ ਸੀ। ਪਰ ਅੱਜ ਕੱਲ੍ਹ ਦੇ ਜਵਾਕ ਬਹੁਤ ਹੀ ਸ਼ਾਰਪ ਮਾਈਂਡਡ ਨੇ। ਆ ਨਿੱਕੇ ਹੁੰਦਿਆਂ ਇੱਕ ਆਪਾਂ ਚੂਰਨ ਖਾਂਦੇ ਹੁੰਦੇ ਸੀ, ਤੁਸੀਂ ਵੀ ਜਾਣਦੇ ਹੋਵੋਗੇ ਆ ਚੂਰਨ ਨੂੰ, ਜਿਹੜਾ ਪਾਈਪਾਂ ਵਾਲਾ ਚੂਰਨ ਹੁੰਦਾ ਸੀ। ਪਰ ਅੱਜ ਇੱਕ ਛੋਟੇ ਜਿਹੇ ਬੱਚੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਜਦੋਂ ਉਹ ਦੁਕਾਨ ਤੇ ਜਾਂਦਾ ਹੈ ਤਾਂ ਉਸ ਨੂੰ ਕਿਹਾ ਜਾਂਦਾ ਹੈ ਵੀ ਆਹ ਲੈ, ਤੂੰ ਆਹ ਚੂਰਨ ਖਾ ਲਾ। ਤਾਂ ਕਹਿੰਦਾ, ਮੈਂ ਨਹੀਂ ਚੂਰਨ ਖਾਣਾ, ਇਹ ਕੁੜੀਆਂ ਖਾਂਦੀਆਂ ਹੁੰਦੀਆਂ ਨੇ। ਕਹਿੰਦਾ, ਇਹ ਮਰਦਾਂ ਦਾ ਕੰਮ ਨਹੀਂ ਹੁੰਦਾ, ਇਹ ਕੁੜੀਆਂ ਦਾ ਕੰਮ ਹੁੰਦਾ ਹੈ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਲੈ ਵੀ ਬਿੱਲੇ ਨੇ ਆਹ ਸਮਾਨ ਲੈ ਲਿਆ, ਠੀਕ ਹੈ ਬਿੱਲੇ ਇਹ? ਹਾਂ। ਤੇ ਹੁਣ ਪੰਜ ਦਾ ਚੂਰਨ ਲਈਏ?
ਨਾ, ਤਾਂ ਕੁੜੀਆਂ ਖਾਂਦੀਆਂ ਹੁੰਦੀਆਂ ਨੇ।
ਚੂਰਨ ਤੂੰ ਖਾ ਲਈ।
ਉਹ ਕੁੜੀਆਂ ਖਾਂਦੀਆਂ ਹੁੰਦੀਆਂ ਨੇ।
ਚੱਕ ਫੜ, ਖਾ।
ਨਾ।
ਖਾ ਲਾ।
ਦੇ।
ਹੋਰ ਕਿਉਂ ਨਹੀਂ ਖਾਂਦਾ?
ਮੈਂ ਕੁੜੀ ਨਹੀਂ ਹੈਗੀ, ਮੈਂ ਮਰਦ ਹਾਂ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਨਿੱਕੇ ਹੁੰਦੇ ਤੁਸੀਂ ਆਹ ਚੂਰਨ ਖਾਂਦੇ ਹੁੰਦੇ ਸੀ ਜਾਂ ਫਿਰ ਨਹੀਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।